ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Kisan Tractorz ਦੇ YouTube channel ਦੇ ਵਿੱਚ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਆਪਾਂ ਹਰ ਹਫਤੇ ਤੁਹਾਡੇ ਲਈ ਕੋਈ ਨਾ ਕੋਈ ਸੈਕਿੰਡ ਹੈਂਡ tractor sale ਵਾਸਤੇ ਲੈ ਕੇ ਆਉਣੇ ਆ। ਇਸ ਵਾਰ ਆਪਾਂ ਤੁਹਾਡੇ ਲਈ ਇੱਕ ਅਜੂਬਾ ਜਿਹਾ ਲੈ ਕੇ ਆਏ ਆ। ਫੋਰ ਵੀਲ tractor ਆ, ਰੇਟ ਬਹੁਤ ਹੀ ਵਾਜਬ ਆ। ਇਸ ਰੇਟ ਤੁਹਾਨੂੰ ਟੂ ਵੀਲ tractor ਵੀ ਨਹੀਂ ਮਿਲਦਾ ਜਿਸ ਰੇਟ ਆਪਾਂ ਤੁਹਾਨੂੰ ਫੋਰ ਵੀਲ ਦਵਾਂਗੇ। ਟਰੈਕਟਰ ਹੈ ਜੀ farmtrac ਪੰਤਾਲੀ। ਕਰਦੇ ਇਹਦੇ ਬਾਰੇ ਆਪਾਂ ਪੂਰੀ ਡਿਟੇਲ 'ਚ ਗੱਲਬਾਤ। ਪਹਿਲਾਂ ਤੁਸੀਂ ਕੁਝ ਝਲਕੀਆਂ ਦੇਖੋ, ਦੇਖੋ ਟਰੈਕਟਰ ਦੀ ਕੰਡੀਸ਼ਨ। ਹਾਂਜੀ ਕਿਸਾਨ ਵੀਰੋ, ਤੁਸੀਂ ਹੁਣੇ ਝਲਕੀਆਂ ਦੇ ਵਿੱਚ ਦੇਖਿਆ ਕਿ ਆਪਾਂ ਤੁਹਾਡੇ ਲਈ farmtrac ਪੰਤਾਲੀ ultramax ਲੈ ਕੇ ਆਏ ਆ। ਸ਼ੁਰੂ ਕਰਦੇ ਹਾਂ ਆਪਾਂ ਇਸ ਦੇ ਇੰਜਨ ਤੋਂ, ਇਹਦੀਆਂ ਸਪੈਸੀਫਿਕੇਸ਼ਨ ਵਗੈਰਾ ਕੀ ਆ, ਫਿਰ ਆਪਾਂ ਤੁਹਾਨੂੰ ਦੱਸਾਂਗੇ ਇਹਦਾ ਰੇਟ ਕੀ ਆ। ਬਹੁਤ ਵਾਜਬ ਰੇਟ ਤੇ ਦੇਣਾ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਵੀ ਬਸ ਇੱਕ ਹੈਰਾਨ ਕਰਨ ਵਾਲਾ ਰੇਟ ਹੋਊਗਾ ਅੱਜ। ਕਰਦੇ ਹਾਂ ਵੀਡੀਓ ਸ਼ੁਰੂ। ਜੇ ਆਪਾਂ ਹੁਣ ਇਸ ਦੇ ਇੰਜਨ ਤੋਂ ਗੱਲ ਕਰੀਏ ਤਾਂ ਇਹ ਤਿੰਨ ਸਿਲੰਡਰ ਇੰਜਨ ਦੇ ਨਾਲ ਇਹ ਟਰੈਕਟਰ ਆਉਂਦਾ, ਇਨਲਾਈਨ ਪੰਪ ਦੇ ਨਾਲ ਆਉਂਦਾ ਟਰੈਕਟਰ। ਤੇ ਆਪਾਂ ਜੇ ਇਸ ਦੇ ਸੀਸੀ ਦੀ ਗੱਲ ਕਰੀਏ ਤੇ ਸਤਾਈ ਸੌ ਇਕਾਹਠ ਸੀਸੀ ਇਸ ਦਾ ਇੰਜਨ ਤੇ ਸੰਤਾਲੀ ਅੜਤਾਲੀ ਐਚ ਪੀ tractor ਹੈ। ਇੰਜਨ ਐਚ ਪੀ ਇਸ ਦੀ ਅੜਤਾਲੀ ਐਚ ਪੀ ਆ ਤੇ ਇੰਜਨ ਲਗਭਗ ਦੋ ਹਜ਼ਾਰ ਆਰ ਪੀ ਐਮ ਤੇ ਜਾ ਕੇ ਆਪਦੀ ਫੁੱਲ ਪਾਵਰ ਪ੍ਰੋਡਿਊਸ ਕਰਦਾ। ਇਹ ਗੱਲ ਹੋ ਗਈ ਇਸ ਦੇ ਇੰਜਨ ਦੀ। ਇੰਜਨ ਬਹੁਤ ਹੀ ਵਧੀਆ ਟਰੈਕਟਰ ਦਾ, ਪਾਵਰਫੁਲ ਇੰਜਨ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇਸ ਦੇ ਗੇਅਰ ਬਾਕਸ ਦੀ, ਟਰਾਂਸਮਿਸ਼ਨ ਦੀ। ਮੈਂ ਤੁਹਾਨੂੰ ਉੱਤੇ ਚੜ੍ਹ ਕੇ ਇਹਦੇ ਗੇਅਰਾਂ ਬਾਰੇ ਪੂਰੀ ਡਿਟੇਲ ਦੱਸ ਦਿੰਦਾ। ਹਾਂਜੀ ਕਿਸਾਨ ਵੀਰੋ, ਇਹ ਟਰੈਕਟਰ ਹਾਈ ਲੋ ਦੇ ਨਾਲ ਆਉਂਦਾ ਹੈ ਟਰੈਕਟਰ, ਤੁਸੀਂ ਦੇਖ ਸਕਦੇ ਹੋ ਹਾਈ ਲੋ ਦੇ ਨਾਲ ਆਉਂਦਾ, ਨਾਲ ਚੇਂਜਰ ਗੇਅਰ ਨਾਲ ਆਉਂਦਾ ਇਹਦੇ, ਫਾਰਵਰਡ ਰਿਵਰਸ ਅੱਠ ਹੀ ਇਸ ਦੇ ਫਾਰਵਰਡ ਗੇਅਰ ਤੇ ਅੱਠ ਹੀ ਇਸ ਦੇ ਰਿਵਰਸ ਗੇਅਰ। ਲੋ ਜੀ, farmtrac ਪੰਤਾਲੀ ਫੋਰ ਵੀਲ ਆਪਾਂ ਸਟਾਰਟ ਕਰ ਲਿਆ। ਟਰੈਕਟਰ ਤੁਹਾਨੂੰ ਬਿਲਕੁਲ ਵੀ ਧੂੰਆਂ ਨਹੀਂ ਦਿਖਾਊਗਾ। ਮਾਈਕ ਮੈਂ ਉਤਾਰਿਆ ਤਾਂ ਜੋ ਤੁਹਾਨੂੰ ਸਹੀ ਆਵਾਜ਼ ਦਾ ਆਈਡੀਆ ਹੋ ਸਕੇ ਟਰੈਕਟਰ ਦੀ। ਇਹ ਪਾ ਲਿਆ ਜੀ ਆਪਾਂ ਇਸ ਦਾ ਪਹਿਲਾ ਗੇਅਰ। ਇੱਧਰ ਇਹ ਚੇਂਜਰ ਤਰ੍ਹਾਂ ਕੰਮ ਕਰਦਾ, ਬੈਕ ਸਾਈਡ ਤੇ ਰਿਵਰਸ ਆ। ਇਹ ਪਾ ਲਿਆ ਆਪਾਂ ਫਾਰਵਰਡ ਇਸ ਦਾ।
ਇੱਧਰੋਂ ਆਪਾਂ ਨੂੰ ਗੇਅਰ ਚੇਂਜ ਕਰਨ ਦੀ ਲੋੜ ਨਹੀਂ, ਸਿੱਧਾ ਹੀ ਆਪਾਂ ਰਿਵਰਸ ਤੋਂ ਕੰਮ ਲੈ ਸਕਦੇ। ਓਨੀਆਂ ਸਪੀਡਾਂ ਵਿੱਚ ਹੀ ਫਾਰਵਰਡ, ਓਨੀਆਂ ਸਪੀਡਾਂ ਵਿੱਚ ਹੀ ਰਿਵਰਸ ਆ। ਇਹਨੂੰ ਆਪਾਂ ਦੂਜੇ ਦੂਜੇ 'ਚ ਪਾ ਲਿਆ, ਇਸੇ ਤੇ ਰਿਵਰਸ ਤੇ ਹੋਰ ਕੰਮ ਲੈ ਸਕਦੇ ਆ। ਇੱਥੋਂ ਹੀ ਆਪਾਂ ਟਾਪ ਕਰ ਲਿਆ, ਚੌਥੇ ਗੇਅਰ 'ਚ ਪਾ ਲਿਆ ਆਪਾਂ ਟਰੈਕਟਰ ਤੇ ਬੈਕ ਸਾਈਡ ਤੋਂ ਰਿਵਰਸ 'ਚ ਹੀ ਆ, ਉਹ ਉਹਨੇ ਉਸੇ ਓਨੀ ਸਪੀਡ 'ਚ ਹੀ ਰਿਵਰਸ ਨੂੰ ਜਾਊਗਾ। ਇੱਥੋਂ ਹੀ ਸਿੱਧਾ ਆਪਾਂ ਫਾਰਵਰਡ ਕਰਨਾ, ਗੇਅਰ ਚੇਂਜ ਕਰਨ ਦੀ ਲੋੜ ਨਹੀਂ, ਜਾਣੀ ਕਿ ਚੇਂਜਰ ਤਰ੍ਹਾਂ ਇੱਕ ਟਰੈਕਟਰ ਕੰਮ ਕਰਦਾ, ਇੱਕ ਸ਼ਟਲ ਗੇਅਰ ਤਰ੍ਹਾਂ ਕੰਮ ਕਰੂਗਾ। ਦੇਖੋ ਆਪਾਂ ਇਸੇ ਗੇਅਰ ਤੇ ਦੂਜੇ 'ਚ ਪਾ ਲਿਆ, ਨਿਊਟਰਲ। ਇੱਕ ਵਾਰ ਬੰਦ ਕਰ ਦਈਏ, ਬਾਕੀ ਗੱਲਬਾਤ ਆਪਾਂ ਫਿਰ ਕਰਦੇ ਹਾਂ। ਜੇ ਹੁਣ ਆਪਾਂ ਇਸ ਦੇ ਕਲੱਚ ਦੀ ਗੱਲ ਕਰੀਏ ਤੇ ਡਬਲ ਕਲੱਚ ਦੇ ਨਾਲ ਇਹ ਟਰੈਕਟਰ ਆਉਂਦਾ। ਇਹ ਇਸ ਦਾ ਇੰਡੀਪੈਂਡੈਂਟ ਪੀਟੀਓ ਕਲੱਚ ਆ। ਕਾਰ ਦੇ ਬੈਕ ਰਿਵਰਸ ਦੇ ਗੇਅਰ ਤਰ੍ਹਾਂ ਦਾ ਇੱਕ ਪੀਟੀਓ ਕਲੱਚ ਪੈਂਦਾ, ਤਾਂ ਚੱਕ ਕੇ ਇਹ ਕਲੱਚ ਲੱਗ ਗਿਆ। ਇਹਨੂੰ ਫਿਰ ਤਾਂ ਚੱਕ ਕੇ ਬੰਦ ਕਰਾਂਗੇ, ਇਹ ਕਲੱਚ ਬੰਦ ਹੋ ਗਿਆ। ਆ ਇਸ ਦੇ ਪੀਟੀਓ ਦੇ ਪੰਜ ਸੌ ਚਾਲੀ ਤੇ ਪੰਜ ਸੌ ਚਾਲੀ ਈ ਨਾਲ, ਉੱਪਰ ਪੰਜ ਸੌ ਚਾਲੀ ਈ ਹੋ ਜਾਂਦਾ, ਥੱਲੇ ਪੰਜ ਸੌ ਚਾਲੀ ਰਹਿ ਜਾਂਦਾ। ਇਸ ਲੀਵਰ ਦੀ ਗੱਲ ਕਰੀਏ ਤੇ ਇਹ ਲੀਵਰ ਹੈਗਾ ਜੀ ਫੋਰ ਵੀਲ ਦਾ। ਇਹ ਜਿਵੇਂ ਤੁਹਾਨੂੰ ਮੈਂ ਦੱਸਤਾ ਹਾਈ ਲੋ ਦਾ ਗੇਅਰ ਆ, ਇਹ ਚੇਂਜਰ ਗੇਅਰ ਤਰ੍ਹਾਂ ਕੰਮ ਕਰਦਾ, ਅੱਗੇ ਨੂੰ ਸਾਰੇ ਫਾਰਵਰਡ ਚੱਲਣਗੇ ਤੇ ਬੈਕ ਨੂੰ ਸਾਰੇ ਰਿਵਰਸ ਚੱਲਣਗੇ। ਇਹ ਸਿਰਫ ਤੁਹਾਨੂੰ ਮੈਂ ਗੇਅਰ ਦੱਸ ਹੀ ਦੇਵਾਂ, ਚਾਰ ਗੇਅਰਾਂ ਦੇ ਨਾਲ ਆ ਟਰੈਕਟਰ। ਇਹ ਇਸ ਦੀ ਲਿਫਟ ਵਗੈਰਾ ਦੇ ਲੀਵਰ ਆ ਗਏ, ਪੈਰ ਵਾਲੀ ਰੇਸ ਆ ਗਈ, ਬ੍ਰੇਕ ਪੈਡਲ ਆ ਗਏ ਤੇ ਕਲੱਚ ਪੈਡਲ ਆ ਗਿਆ। ਹੁਣ ਮੈਂ ਜੇ ਇਸ ਦੇ ਮੀਟਰ ਦੀ ਗੱਲ ਕਰਾਂ ਕਿੰਨਾ ਚੱਲਿਆ, ਬੱਤੀ ਸੌ ਸਤਾਨਵੇਂ ਘੰਟੇ ਟਰੈਕਟਰ ਚੱਲਿਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਬਾਕੀ ਇਹਦੇ ਬਾਰੇ ਗੱਲ ਕਰਦੇ ਹਾਂ। ਇਸ ਦਾ ਜਿਹੜਾ ਗੇਅਰ ਆ ਸਿੰਕਰੋ ਸ਼ਟਲ ਦੇ ਨਾਲ ਆਉਂਦਾ, ਸਾਈਡ ਸ਼ਿਫਟ ਗੇਅਰ ਦੇ ਨਾਲ ਆਉਂਦਾ। ਜੇ ਹੁਣ ਆਪਾਂ ਇਸ ਦੇ ਬ੍ਰੇਕਾਂ ਦੀ ਗੱਲ ਕਰੀਏ ਤੇ ਇਹ ਤੇਲ ਬ੍ਰੇਕਾਂ ਦੇ ਨਾਲ ਹੀ ਟਰੈਕਟਰ ਆਉਂਦਾ ਵਾ। ਬ੍ਰੇਕਾਂ ਵਗੈਰਾ ਤੁਹਾਨੂੰ ਮੈਂ ਚੈੱਕ ਕਰਾਵਾਂ ਤੇ ਇਹ ਟਰੈਕਟਰ ਤੇਲ ਬ੍ਰੇਕਾਂ ਦੇ ਨਾਲ ਆਉਂਦਾ ਤੇ ਪਾਵਰ ਸਟੀਅਰਿੰਗ ਦੇ ਨਾਲ ਇਹ ਫੋਰ ਵੀਲ ਟਰੈਕਟਰ। ਤੇ ਜਿਹੜਾ ਇਹਦਾ ਫੋਰ ਵੀਲ ਮਤਲਬ ਇਹ ਬੰਦ ਵਾਲਾ ਆ ਗਿਆ, ਪਾਣੀ ਵਗੈਰਾ ਇਸ ਦੇ ਅੰਦਰ ਨਹੀਂ ਜਾਂਦਾ। ਤੁਸੀਂ ਕੱਦੂ ਵਗੈਰਾ ਕਰਨਾ ਹੋਵੇ, ਕੱਦ ਵਗੈਰਾ ਕਰਨਾ ਝੋਨੇ ਦਾ, ਤੇ ਉਹਦੇ ਲਈ ਇਹ ਵਧੀਆ ਆਪਸ਼ਨ ਹੋ ਸਕਦੀ ਹੈ ਤੁਹਾਡੇ ਲਈ।
ਹੁਣ ਜੇ ਆਪਾਂ ਗੱਲ ਕਰੀਏ ਇਸ ਦੇ ਪੀਟੀਓ ਬਾਰੇ, ਤੇ ਇਸ ਦੀ ਪੀਟੀਓ ਪਾਵਰ ਲਗਭਗ ਲਗਭਗ ਪੀਟੀਓ ਪਾਵਰ ਇਸ ਦੀ ਇਕਤਾਲੀ ਐਚ ਪੀ ਇਸ ਦੀ ਪੀਟੀਓ ਪਾਵਰ ਆ। ਪੀਟੀਓ ਸਪੀਡ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਦਿੱਤੀ ਆ ਵੀ ਪੰਜ ਸੌ ਚਾਲੀ ਤੇ ਪੰਜ ਸੌ ਚਾਲੀ ਈ ਦੇ ਵਿੱਚ ਇਸ ਦੀਆਂ ਪੀਟੀਓ ਸਪੀਡ ਆਉਂਦੀਆਂ। ਤੇ ਜੇ ਹੁਣ ਆਪਾਂ ਇਸ ਦੀ ਲਿਫਟ ਦੀ ਗੱਲ ਕਰੀਏ ਤਾਂ ਲਿਫਟ ਕਪੈਸਿਟੀ ਇਸ ਦੀ ਅਠਾਰਾਂ ਸੌ ਕੇਜੀ ਇਸ ਦੀ ਲਿਫਟ ਕਪੈਸਿਟੀ ਆ। ਤੇ ਹੁਣ ਆਪਾਂ ਇਸ ਦੀਆਂ ਸਪੀਡ ਮੈਂ ਤੁਹਾਨੂੰ ਦੱਸ ਹੀ ਦਿੱਤੀ ਆ, ਸਪੀਡ ਅੱਠ ਸਪੀਡ ਫਾਰਵਰਡ ਇਹਦੀਆਂ ਤੇ ਅੱਠ ਹੀ ਰਿਵਰਸ ਆ। ਤੇ ਫਾਰਵਰਡ ਵੀ ਇਹ ਲਗਭਗ ਤੀਹ ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਨਾਲ ਟਰੈਕਟਰ ਚੱਲਦਾ ਤੇ ਰਿਵਰਸ ਦੇ ਵਿੱਚ ਵੀ ਇਹ ਤੀਹ ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਨਾਲ ਚੱਲਦਾ, ਜਾਣੀ ਕਿ ਜਿੰਨਾ ਅੱਗੇ ਨੂੰ ਭੱਜਦਾ ਓਨਾ ਹੀ ਇਹ ਪਛਾਣ ਨੂੰ ਭੱਜਦਾ ਵਾ। ਜੇ ਆਪਾਂ ਤੇਲ ਦੀ ਗੱਲ ਕਰੀਏ ਤੇ ਸੱਠ ਲੀਟਰ ਟੈਂਕੀ ਇਸ ਦੀ ਤੇਲ ਦੀ ਆਉਂਦੀ ਆ, ਡੀਜ਼ਲ ਟੈਂਕ ਇਸ ਦਾ ਸੱਠ ਲੀਟਰ ਦੇ ਨਾਲ। ਟਰੈਕਟਰ ਦੇ weight ਦੀ ਆਪਾਂ ਗੱਲ ਕਰੀਏ ਤੇ ਲਗਭਗ ਬਾਈ ਸੌ ਕੇਜੀ ਟਰੈਕਟਰ ਦਾ weight ਆ। ਵੀਲ ਬੇਸ ਇਸ ਦਾ, ਟਾਇਰਾਂ ਦੀ ਚੌੜਾਈ ਅਠਾਰਾਂ ਸੌ ਅੱਸੀ ਐਮ ਐਮ ਦੇ ਨਾਲ। ਓਵਰਆਲ ਲੈਂਥ ਟਰੈਕਟਰ ਦੀ ਬੱਤੀ ਸੌ ਸੱਤਰ, ਵਿਡਥ ਟਰੈਕਟਰ ਦੀ ਚੌੜਾਈ ਜਿਹੜੀ ਟਰੈਕਟਰ ਦੀ ਤੁਹਾਨੂੰ ਦੱਸਾਂ ਮੈਂ ਤੇ ਅਠਾਰਾਂ ਸੌ ਦਸ ਐਮ ਐਮ। ਤੇ ਗਰਾਊਂਡ ਕਲੀਅਰੈਂਸ ਦੀ ਗੱਲ ਕਰੀਏ ਚਾਰ ਸੌ ਸੱਠ ਐਮ ਐਮ ਇਸ ਦੀ ਗਰਾਊਂਡ ਕਲੀਅਰੈਂਸ ਆ। ਤੇ ਜੇ ਆਪਾਂ ਇਸ ਦੇ ਟਰਨਿੰਗ ਰੇਡੀਅਸ, ਕਿੰਨੀ ਥਾਂ 'ਚੋਂ ਟਰੈਕਟਰ ਘੁੰਮ ਜਾਂਦਾ, ਕਿੰਨੀ ਥਾਂ 'ਚੋਂ ਟਰੈਕਟਰ ਮੁੜ ਜੂਗਾ, ਤਾਂ ਟਰਨਿੰਗ ਰੇਡੀਅਸ ਇਸ ਦਾ ਬੱਤੀ ਸੌ ਪੰਜਾਹ ਐਮ ਐਮ ਇਸ ਦਾ ਟਰਨਿੰਗ ਰੇਡੀਅਸ ਆ। ਜੇ ਆਪਾਂ ਟਾਇਰਾਂ ਦੀ ਗੱਲ ਕਰੀਏ, ਚਾਰੋਂ ਟਾਇਰ ਇਸ ਦੇ ਲਗਭਗ ਪਚਾਸੀ ਤੋਂ ਨੱਬੇ ਪਰਸੈਂਟ ਇਸ ਦੇ ਟਾਇਰਾਂ ਦੀ ਕੰਡੀਸ਼ਨ ਪਈ ਆ। ਮਗਰਲੇ ਟਾਇਰ ਇਸ ਦੇ ਬੀ ਕੇ ਟੀ ਦੇ ਆ ਤੇ ਅਗਲੇ ਟਾਇਰ ਵੀ ਬੀ ਕੇ ਟੀ ਦੇ ਆ, ਚਾਰੋਂ ਟਾਇਰ ਇਸ ਦੇ ਬੀ ਕੇ ਟੀ ਦੇ ਆ। ਇਹ ਸੀ ਟਰੈਕਟਰ ਦੀ ਪੂਰੀ ਡਿਟੇਲ। ਹੁਣ ਜੇ ਮੈਂ ਤੁਹਾਨੂੰ ਦੱਸਾਂ ਇਸ ਦਾ ਮਾਡਲ, ਮਾਡਲ ਇਹ ਹੈਗਾ ਜੀ ਦੋ ਹਜ਼ਾਰ ਵੀਹ ਮਾਡਲ ਆ ਟਰੈਕਟਰ ਦਾ। ਇੰਜਨ ਗੇਅਰ ਲਿਫਟ ਦਾ ਬਿਲਕੁਲ ਓਕੇ ਆ, ਤੁਸੀਂ ਵਾਹ ਕੇ ਚਲਾ ਕੇ ਚੈੱਕ ਕਰ ਸਕਦੇ ਆ ਟਰੈਕਟਰ ਨੂੰ। ਰੇਟ ਇਸ ਦਾ ਰੱਖਿਆ ਆਪਾਂ ਸਿਰਫ ਤਿੰਨ ਲੱਖ ਪਝੱਤਰ ਹਜ਼ਾਰ ਰੁਪਇਆ। ਖਰੀਦਣ ਲਈ ਤੁਸੀਂ ਸਾਡੇ ਨਾਲ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਤੇ ਜੇ ਆਪਾਂ ਇਸ ਦੇ ਕਾਪੀ ਕਾਗਜ਼ਾਂ ਦੀ ਗੱਲ ਕਰੀਏ ਤੇ ਨੰਬਰ ਇਹ ਹੈਗਾ ਟਰੈਕਟਰ ਬਾਹਰ ਦਾ, ਕਾਪੀ ਕਾਗਜ਼ ਤੁਹਾਨੂੰ ਸਾਰੇ ਨਾਲ ਮਿਲ ਜਾਣਗੇ, ਨਾਲ ਸਾਡੀ ਰਸੀਦ ਤੁਹਾਨੂੰ ਨਾਲ ਮਿਲੂਗੀ। ਕਾਪੀ ਕਾਗਜ਼ਾਂ ਦੇ ਜ਼ਿੰਮੇਵਾਰ ਪੂਰੇ ਅਸੀਂ ਹੋਵਾਂਗੇ, ਚੀਜ਼ ਤੁਸੀਂ ਆਪਦੀ ਚਲਾ ਕੇ ਚੈੱਕ ਕਰਕੇ ਲੈ ਜਾਣੀ। ਹੁਣ ਜੇ ਤੁਸੀਂ ਇਸ ਟਰੈਕਟਰ ਨੂੰ ਖਰੀਦਣਾ ਚਾਹੁੰਦੇ ਹੋ ਤੇ ਸਾਡੇ ਨਾਲ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਤੁਸੀਂ ਆਉਣਾ ਕਿੱਥੇ ਆ? ਪਿੰਡ ਆ ਜੀ ਆਪਣਾ ਪੰਨੀ ਵਾਲਾ ਫੱਤਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਅਬੋਹਰ ਰੋਡ ਦੇ ਉੱਤੇ ਪੰਨੀ ਵਾਲੇ ਹੈਗਾ ਜੀ ਕਿਸਾਨ ਧਰਮ ਕੰਡਾ ਤੇ Kisan Tractorz ਬਾਜ਼ਾਰ। ਇੱਥੇ ਤੁਸੀਂ ਸਾਨੂੰ ਮਿਲ ਸਕਦੇ ਆ ਕੇ ਟਰੈਕਟਰ ਵਗੈਰਾ ਆ ਕੇ ਚੈੱਕ ਕਰ ਸਕਦੇ ਆ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।